ਇੱਧਰ ਘੜੀ ਤੇ ਟਾਈਮ ਦੇਖ ਕਿੰਨੇ ਵੱਜ ਚੱਲੇ ਆ। 9 ਵੱਜਣ 'ਚ 15 ਮਿੰਟ ਰਹਿੰਦੇ। ਇੱਧਰ ਹਾਲ ਦੇਖ ਲਓ। ਉੱਠ ਜਾ। ਆਈਫੋਨ ਲੈਣਾ ਕਿ ਨਹੀਂ ਲੈਣਾ? ਲੈਣਾ। ਅੱਜ ਮੁੰਡੇ ਦਾ ਸੁਪਨਾ ਪੂਰਾ ਹੋਣ ਲੱਗਾ ਜੀ। ਅੱਜ ਮੁੰਡੇ ਨੇ ਜਾਣਾ iPhone 17 ਲੈਣ ਕਿ 16 ਲੈ ਦਈਏ?
ਨਹੀਂ ਨਹੀਂ, ਦੋਨਾਂ ਦਾ ਰੇਟ ਸੇਮ ਆ।
16 ਕਿੰਨੇ ਦਾ? ਅੱਛਾ, ਪ੍ਰੋ ਮੈਕਸ ਤੇ ਉਹ ਦੂਜਾ ਕੀ ਕਹਿੰਦੇ ਤੁਸੀਂ, ਕੀ ਫਰਕ ਹੈ ਇਹਦੇ ਵਿੱਚ?
ਰੇਟ ਦਾ ਹੀ ਹੁੰਦਾ।
ਹੈਂ?
ਰੇਟ ਦਾ ਹੀ ਹੁੰਦਾ।
ਫੇਰ ਵੀ।
ਮਾੜਾ ਮੋਟਾ ਸਾਈਜ਼ ਵੱਡਾ ਕਰ ਦਿੰਦੇ ਆ।
ਪ੍ਰੋ ਮੈਕਸ ਵੱਡਾ ਸਾਈਜ਼ ਹੁੰਦਾ?
ਹਾਂ।
ਉਹਦਾ ਕੀ ਰੇਟ ਉਹਨੂੰ ਦੱਸਿਆ?
1,45,000।
ਅੱਛਾ, ਤੇ ਇਹ ਕਿਹੜਾ ਹੋਣਾ?
ਪ੍ਰੋ।
ਓਕੇ। ਤੇਰਾ ਦਿਲ ਕਾਹਤੇ ਅੜਿਆ?
ਪ੍ਰੋ ਤੇ।
ਪ੍ਰੋ ਹੀ ਸਹੀ ਆ ਨਾ, ਮੈਕਸ ਪਿੱਛੇ ਲਾ ਦੇ। ਜੇ ਪ੍ਰੋ ਲੈਣ ਦੀ ਹਿੰਮਤ ਆ। ਤੇ ਅੱਜ ਮੁੰਡੇ ਨੂੰ ਜੀ ਆਈਫੋਨ ਮਿਲ ਜਾਣਾ।
ਆਹ ਏਦਾਂ ਹੁੰਦਾ ਹੈ, 1% ਬੈਟਰੀ ਇਹ ਤਾਂ ਵੀ ਚੱਲੀ ਜਾਂਦੇ ਆ ਯਾਰ।
ਹੁੰਦਾ ਵੀ ਨਾ, ਜਦੋਂ ਤੁਹਾਡੀਆਂ ਨੀਤਾਂ ਹੁੰਦੀਆਂ ਨਾ ਨਵੀਂ ਚੀਜ਼ ਲੈਣ ਦੀਆਂ, ਤੇ ਪੁਰਾਣੀ ਭਾਵੇਂ ਤੁਹਾਡੇ ਕੋਲ ਥੋੜ੍ਹੇ ਚਿਰ ਹੀ ਹੋਇਆ ਹੋਵੇ, ਉਹ ਆਟੋਮੈਟਿਕਲੀ ਖਰਾਬ ਹੋ ਹੀ ਜਾਂਦੀ ਆ। ਸਹੀ ਕਿ ਨਹੀਂ?
ਪਤਾ ਨਹੀਂ।
ਬਾਂਦਰ। ਅੱਜ ਮੁੰਡੇ ਨੂੰ ਮਿਲ ਜਾਣਾ ਜੀ ਆਈਫੋਨ। ਤੇ ਹੁਣ ਇੱਧਰ ਆ ਵੀ ਦੇਖ ਮੈਡਮ, ਆ ਰਾਤ ਨੂੰ ਪਤਾ ਨਹੀਂ ਕੀ ਕਰਦੀ ਰਹਿੰਦੀ ਇਹੋ। ਹੈਂ? ਹੁਣ ਸੁੱਤੀ ਪਈ ਆ। ਗੁੱਲੂ, ਓ ਗੁੱਲੂ, ਧੁੱਪੇ ਚੱਲ ਜਾ। ਅੱਜ ਵੀ ਸਪਰੇਅ ਮਾਰ, ਇਹਨੂੰ ਸਾਫ਼ ਕਰ, ਇੱਧਰ ਕਰਕੇ ਕੰਮ। ਸੁਣਿਆ? ਤਾਂ ਮੈਂ ਜੀ ਹੁਣ ਲਾਉਂਗੀ ਝਾੜੂ। ਪੋਚਾ ਕੱਲ੍ਹ ਮੈਂ ਲਾਤਾ ਸੀ ਬੈਠ ਕੇ ਗਰਮ ਪਾਣੀ ਦੇ ਨਾਲ। ਤਾਂ ਇੱਧਰ ਮੈਂ ਲਾਤੀ ਆ ਜੀ ਮਸ਼ੀਨ। ਚਲੋ ਜੀ, ਕਰੀਏ ਆਪਣੇ ਕੰਮ ਕਾਰ। ਆਹ ਜਿਹੜੇ ਸਾਡੇ ਦਾਗ ਆ ਨਾ, ਇਹ ਪਤਾ ਕਾਹਦੇ ਆ? ਇਹ ਮਨੀ ਦੀ ਦਾਦੀ ਦੇ ਹੱਥਾਂ ਦੇ ਆ। ਜਿੱਥੇ ਜਿੱਥੇ ਐਂ ਹੱਥ ਲਾ ਕੇ ਤੁਰਦੀ ਮਨੀ ਦੀ ਦਾਦੀ, ਦੇਖੋ ਓਨੇ ਓਨੇ ਪੋਰਸ਼ਨ 'ਚ ਦਾਗ। ਬੱਲੇ ਮਨੀ ਦੀ ਦਾਦੀ ਦੇ। ਉੱਠ ਗਿਆ। ਦਾਦੀ ਨੂੰ ਤਾਂ ਦੱਸ ਦੇ ਟਾਈਮ ਨਾਲ ਕਾਹਤੇ ਲੈ ਕੇ ਆਉਣਾ। ਜਾਣ ਤੋਂ ਪਹਿਲਾਂ ਇਹਨੂੰ 10 ਮਿੰਟ ਦਾਦੀ ਆਪਣੀ ਨੂੰ ਲੈ ਆਈਂ ਘਰੇ।
ਕੋਲਡ ਕੀਤੀਆਂ ਪਈਆਂ ਰੋਟੀਆਂ।
ਚੰਗਾ। ਓ, ਮੈਨੂੰ ਤਾਂ ਲੱਗਦਾ ਤੇਰਾ ਫੋਨ ਐ ਨਾ ਸਹੀ ਆ, ਤੂੰ ਸਾਨੂੰ ਹੀ ਗੋਲੀ ਦੇਈ ਜਾਨਾ। ਫੋਨ ਲੈ ਕੇ ਆਉਣਾ ਅੱਜ ਇਹਨੇ ਮਹਿੰਗਾ। ਦੱਸ ਦੇ ਦਾਦੀ। ਹੁਣ ਹੋਰ ਵੀ ਮਹਿੰਗਾ, ਦੱਸ ਦੇ ਕਿੰਨੇ ਵਾਲਾ।
ਆਹ ਦੇ, ਆਹ ਵਾਲੀ ਚੀਜ਼ ਨਹੀਂ ਆਉਣੀ ਚਾਹੀਦੀ।
ਪਹਿਲਾਂ ਦੱਸ ਕਿੰਨੇ ਵਾਲਾ ਦਾਦੀ ਆਪਣੀ ਨੂੰ।
ਮੈਂ ਨਹੀਂ ਦੱਸਣਾ।
1 ਲੱਖ ਤੋਂ ਉੱਤੇ ਹੋਣਾ।
ਹੈਂ?
ਨਹੀਂ।
ਹੁਣ ਬਾਪੂ ਦੇ ਖਰਚੇ ਆ।
ਬਾਪੂ ਜੀ ਕਹਿੰਦਾ ਨਹੀਂ ਤਰਸਾਉਣਾ, ਮੈਂ ਕਹਿੰਦਾ ਬਥੇਰਾ ਤਰਸਿਆ ਹੋਇਆ ਕਈ ਚੀਜ਼ਾਂ ਤੋਂ।
ਆਹੋ, ਬਾਪੂ ਤੋਂ ਤਰਸਿਆ।
ਸਕੂਟਰ ਵੀ ਤੇਰੇ ਡੈਡੀ ਨੂੰ ਰੋ ਪਿੱਟ ਕੇ ਮਿਲਿਆ ਸੀ, ਪਤਾ ਤੈਨੂੰ? ਸ਼ੁਕਰ ਕਰ ਤੈਨੂੰ ਲੈ ਦਿੰਦੇ ਉਹ, ਤਾਂ ਹੀ ਤੈਨੂੰ ਹਰ ਇੱਕ ਚੀਜ਼ ਲੈ ਦਿੰਦੇ ਆ। ਉਹ ਤਰਸੇ ਹੋਏ ਆਪ, ਤਾਂ ਤੇਰਾ ਉਹ ਦਿਲ ਨਹੀਂ ਦੁਖਾਉਂਦੇ ਵੀ ਮਨੀ ਨਾ ਮੇਰੇ ਵਾਂਗੂ ਤਰਸੇ।
ਬਾਬਾ ਕਿਹੜਾ ਟੀਚੀ ਲੱਗਾ ਏ।
ਬਾਬੇ ਨੂੰ ਨਹੀਂ, ਬਾਬੇ ਨੂੰ ਨਾ ਦੱਸੀ ਇੰਨਾ ਮਹਿੰਗਾ ਫੋਨ ਲਿਆ। ਬਾਪੂ ਤੁਹਾਨੂੰ ਕਹਿੰਨੀ, ਬਾਪੂ ਨੂੰ ਨਾ ਦੱਸੀ।
ਨਾ।
ਆਹੋ।
ਉਹਦੇ ਵਿੱਚ ਗੱਲ ਹੀ ਨਹੀਂ ਕਰਨੀ।
ਬਾਪੂ ਨੂੰ ਨਾ ਦੱਸੀ, ਹੋਰ ਬਾਹਰ ਵੇ ਬਾਪੂ ਨੂੰ ਤਾਂ ਰੌਲਾ ਪਾਈ ਜਾਣਾ, ਇੰਨਾ ਮਹਿੰਗਾ ਫੋਨ।
ਇੱਥੇ ਬਹਿ ਜਾਵਾਂ, ਬਾਹਰ ਜਾਵਾਂ।
ਇੱਧਰ ਦੀ ਬਹਿ ਜਾਓ ਦਾਦੀ, ਇੱਥੇ ਬਹਿ ਜਾਓ ਇੱਧਰ ਦੀ।
ਬਾਹਰ ਘਰੇ ਉਹਨਾਂ ਦੇ ਕਰਕੇ ਆਈ, ਉਹਨਾਂ ਨੇ ਕਹਿਣਾ ਕੋਈ ਰਿਸ਼ਤੇਦਾਰਨੀ ਆ ਗਈ ਗੱਡੀ ਦੇ ਵਿੱਚ।
ਮਨੀ ਨੂੰ ਤਾਂ ਦੇਖਿਆ।
ਚਲੋ, ਤੇ ਇਹ ਜੀ ਪਿੰਡ ਹੈਗਾ ਵਿਆਹ ਤੇ ਅੱਜ ਕੁੜੀ ਨੂੰ ਲੱਗਣਾ ਮਾਈਆਂ ਤੇ ਅਸੀਂ ਲੈਣ ਜਾਣਾ ਆਈਫੋਨ ਤੇ ਮਨੀ ਦੀ ਦਾਦੀ ਨੂੰ ਇਸ ਕਰਕੇ ਮਨੀ ਛੱਡਣ ਗਿਆ ਉਹਨਾਂ ਦੇ ਘਰੇ ਤੇ ਫੇਰ ਮਨੀ ਲੈ ਕੇ ਵੀ ਆਊਗਾ, ਕਿਉਂਕਿ ਮਨੀ ਦੀ ਦਾਦੀ ਕੋਲ ਤੁਰ ਔਖਾ ਹੁੰਦਾ ਤੇ ਇਸ ਕਰਕੇ ਲੈ ਕੇ ਵੀ ਮਨੀ ਆਊਗਾ। ਦਾਦੀ ਨੂੰ ਲਿਆ ਕੇ ਇਹਦੀ ਨੂੰ ਫੇਰ ਜਾਵਾਂਗੇ ਅਸੀਂ। ਚਲੋ ਜੀ, ਮੈਂ ਕੱਪੜੇ ਪਾਣੀ ਥਾਣੀ ਕੱਢਣ ਡਈ ਆ, ਥੋੜ੍ਹੇ ਜਿਹੇ ਰਹਿ ਗਏ। ਪੱਗੂ ਨੇ ਉਡੀਕਣਾ ਆਪਦੀ ਦਾਦੀ ਨੂੰ, ਕਿੱਥੇ ਗਈ। ਓ ਮਾਈ ਗੋਡ, ਟੈਂਕੀ ਭਰ ਗਈ, ਟੈਂਕੀ ਟੈਂਕੀ ਗੜੀ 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 ਗੜੀ, ਟੈਂਕੀ ਭਰ ਗਈ। ਸ਼ੁੱਕਰਵਾਰ ਨੂੰ ਲਾਈਟ ਚਲ ਜਾਂਦੀ ਕਈ ਵਾਰੀ, ਵੀਰ ਜਾਂ ਸ਼ੁੱਕਰਵਾਰ ਕੱਟ ਲੱਗ ਜਾਂਦਾ, ਤਾਂ ਕੱਪੜੇ ਧੋ ਕੇ ਨਾਲ ਹੀ ਟੈਂਕੀ ਭਰ ਲਈ। ਪੱਗੂੜੀ ਲੈ, ਦਾਦੀ ਚਲੇ ਗਈ, ਪੱਗੂ ਸੌਂ ਵੀ ਗਈ। ਅਜੇ ਨਹੀਂ ਬਣਨੀ ਉੱਥੇ। ਆਹ ਫੋਨ ਦੇ ਪੰਗੇ ਆ, ਐਸੇ ਫੋਨ ਕਰਕੇ ਮਨੀ ਨੂੰ ਚੂਲ ਮੱਚ ਗਈ ਵੀ ਮੈਂ ਵੀ ਫੋਨ ਲੈ ਕੇ ਆਵਾਂ।
ਮਨੀ, ਕਿੱਧਰ ਨੂੰ ਲੈ ਆਇਆ ਤੂੰ?
ਐਵੇਂ ਇੱਧਰੋਂ ਦੀ ਪਾਈ, ਆਪਾਂ ਨੂੰ ਉੱਪਰੋਂ ਦੀ ਘੁੰਮ ਕੇ ਆਉਣਾ ਪੈਣਾ ਸੀਗਾ। ਘਰ ਦੀ ਕੰਮ ਨਹੀਂ ਨਿਬੜਿਆ।
ਉਹ ਗੀਜ਼ਰ ਦਾ ਕਰਕੇ ਹੋ ਗਿਆ ਥੋੜਾ।
ਗੱ- ਗੱਡੀ ਲੱਗ ਜੂ ਉੱਥੇ।
ਚਲੋ ਆ ਗਏ, ਆ ਗਏ ਜੀ।
ਗੱਡੀ ਗੱਡੀ ਲਾ ਲਾ।
ਗੱਡੀ ਇਹਨੇ ਰਾਹ 'ਚ ਹੀ ਛੱਡ ਜਾਣੀ, ਕਹਿਣਾ ਫੋਨ ਲੈ ਦਿਓ ਬਸ ਮੈਨੂੰ।
ਉਹ ਅਗਲਾ ਮੋੜ ਆ।
ਗੱਬ।
ਗਾਪੇ ਦਾ ਤੈਨੂੰ ਅੱਗੇ ਪਤਾ ਲੱਗ ਜਾਣਾ।
ਆ ਦੇਖੀ ਬੈਕ ਬਹੁਤ ਉਹ ਆ ਨਾ।
ਆਹ ਵਾਲਾ।
ਨਹੀਂ ਨਹੀਂ, ਉਹ ਗਾਂਹ ਜਦ ਕਹਿੰਦੇ ਗਾਂਹ ਚੱਲ।
ਆਹ ਦੇ ਗਾਬਾ।
ਗੱਬ ਆ ਵਾ।
ਉਹ ਆਟੋ ਦੇ ਮੂਹਰੇ ਲਾ ਦੇ ਮੈਂ ਕਹਿੰਦਾ।
ਹਾਂ, ਤੇ ਇੱਧਰ ਕਿੱਡੀ ਗਲੀ ਖੁੱਲੀ, ਇੱਧਰ ਲਾ ਦੇ। ਚਲੋ ਜੀ, ਅੱਜ ਮੁੰਡੇ ਨੂੰ ਆਈਫੋਨ ਲੈ ਦਈਏ।
ਆਪ ਹੀ ਰਹਿਣ ਦੇ ਜੋੜ ਬੋਰਡ ਤੇ ਤਾਂ ਲੈ ਜਾ।
ਆ ਕੀ ਫੀਲਿੰਗ ਆਉਂਦੀ ਦੱਸ ਦੇ।
ਉਹ ਪਹਿਲਾਂ ਉਤਰੋਂ ਤਾਂ ਸਹੀ, ਅੰਦਰ ਜਾ ਕੇ ਦੇਖਾਂਗੇ।
ਮਨੀ, ਤੇਰੇ ਕੋਲ ਤਾਂ ਚੋਲਾਂ ਵਾਲੀ ਗੜਵੀ ਰੱਖ ਕੇ ਉਹਨਾਂ ਨੂੰ ਨਾ ਸਟਾ ਕੇ ਫੇਰ ਤੇਰੀ ਐਂਟਰੀ ਕਰਾਉਣੀ ਚਾਹੀਦੀ। ਗਾਬਾ ਮੈਨੂੰ ਤੇ ਆਪ ਔਰੇਂਜ ਹੀ ਵਧੀਆ ਲੱਗਾ, ਪਰ ਇਹ ਕਹਿੰਦਾ ਬਲੂ ਬਲੂ, ਇਹ ਵਾਲਾ ਵਾਈਟ।
ਫੇਰ ਇਹ ਹੋਰ
ਸਾਹਿਲ ਔਰੇਂਜ ਹੀ ਲੈ ਕੇ ਦੇਣਾ ਇਹਨੂੰ।
22,000 ਦਾ।
ਇਹ
22,000 ਦਾ ਪੁਰਾਣਾ।
ਚਲ ਠੀਕ ਹੈ ਮਨੀ, ਔਰੇਂਜ ਹੀ ਲੈਣਾ, ਔਰੇਂਜ। ਉਹ ਨਹੀਂ, ਤੈਨੂੰ ਔਰੇਂਜ ਹੀ ਲੈ ਕੇ ਦੇਣਾ। ਸੋਹ ਸੋਹ ਨਹੀਂ, ਅਸੀਂ ਆ ਗਏ ਨਾ ਫੋਨ ਲੈਣ।
ਉਹ ਚੈੱਕ ਕਰ।
ਬਾਈ ਚਾਂਸ ਨਾ ਹੋਇਆ ਫੇਰ?
ਹਾਂਜੀ, ਖੁਸ਼ੀ ਖੁਸ਼ੀ, ਚਿਹਰੇ ਦੀ ਖੁਸ਼ੀ।
ਖੁਸ਼ੀ ਦੇਖੋ ਮੁੰਡੇ ਦੀ।
ਆ ਗਿਆ ਹੀ ਭਾਈ ਦਾ ਫੋਨ ਇੱਧਰ ਖੁਸ਼ੀ।
50-50 ਰਹਿਣ ਦੇਣਾ ਸੀ ਇਹਨੂੰ ਤਾਂ ਹੀ।
ਕਿਹੜਾ?
ਇਹ ਇੰਨੇ
ਆਹੋ, ਉਹਨੇ ਹੀ ਬਣਾਇਆ ਸੀਗਾ, ਕੀ ਕਹਿੰਦੇ ਆ, ਹਰਸ਼ ਨੇ।
ਠੀਕ ਆ ਨਾ?
ਆਹੋ, ਤੇ
ਚਲੋ ਜੀ। ਖੁਸ਼ੀ ਖੁਸ਼ੀ, ਹੱਸੋ। ਇੰਨੇ ਪੈਸੇ ਲਵਾਤੇ, ਹੱਲੇ ਵੀ ਨਹੀਂ ਹਾਸਾ ਆਉਂਦਾ। ਕਰੋ ਔਨ। ਹੁਣ ਮੂੰਹ ਦੀ ਖੁਸ਼ੀ, ਹੁਣ ਦੇਖੋ ਫੇਸ ਰਿਐਕਸ਼ਨ। ਇੱਧਰ ਦੱਸ, ਹੁਣ ਕਿੱਦਾਂ ਦਾ ਫੀਲ ਹੁੰਦਾ?
ਆਹੋ, ਖੁਸ਼ ਹੈ।
ਖੁਸ਼ ਹੈ? ਆ ਵਧਾਈਆਂ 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 ਬਣਦੀਆਂ ਭਾਈ, ਵਧਾਈਆਂ। ਹਾਂਜੀ।
ਮਿਲ ਗਿਆ ਜੀ ਮੁੰਡੇ ਨੂੰ ਆਈਫੋਨ।
ਖੁਸ਼ੀ ਖੁਸ਼ੀ ਚੈੱਕ ਕਰੋ।
ਬਹੁਤ ਬਹੁਤ ਵਧਾਈਆਂ ਹੈ।
ਇਹਨਾਂ ਦਾ ਮੂੰਹ ਹੀ ਉਤਰ ਗਿਆ।
ਲੈਤਾ ਜੀ ਮੁੰਡੇ ਨੂੰ ਆਪਾਂ ਅੱਜ ਆਈਫੋਨ। ਹੁਣ ਮੇਰੀ ਵਾਰੀ ਆਊਗੀ ਇਹਦੇ ਤੇ ਔਰੇਂਜ।
ਮੁੰਡੇ ਕੋਲ ਗਿਆ ਤਾਂ ਕੋਈ ਹੈੱਡਫੋਨ ਦੇ ਦੇ।
ਗਾਬਾ ਮੋਬਾਈਲ ਸਟੋਰ। ਆਹ ਸਭ ਤੋਂ ਜ਼ਰੂਰੀ ਹੈ ਇਹਨਾਂ ਨੂੰ ਗਾਰਡ।
ਹੋ ਗਿਆ।
ਫਿਰ ਲਵਾ ਲਾ ਤੇ ਕੋਈ ਨਾ ਨਾ।
ਉਹਨੂੰ ਕਹਿਣਾ ਇਹਦੇ ਕੋਲ ਹੈੱਡਫੋਨ ਲੱਗੇ ਇਹਨਾਂ ਵੀ ਹੈੱਡਫੋਨ ਹੋਣੇ ਨਹੀਂ ਮੇਰੇ
ਉਹ ਤਾਂ ਨਾਲੇ ਕਨੈਕਟ ਹੀ ਨਹੀਂ।
ਪਰ ਕਵਰ ਤਾਂ ਪਰ ਪਾਉਣਾ ਹੀ ਪਾਉਣਾ ਵਾ। ਕੀ ਕਿਹਾ ਤੂੰ? ਕੀ ਕਹਿੰਦਾ ਭਾਜੀ?
ਕਹਿੰਦਾ ਥੋੜੇ ਦਿਨ ਤੋਂ ਦਿਖਾਉਣਾ ਪੈਣਾ ਕਵਰ।
ਕਵਰ ਤੋਂ ਬਿਨਾ।
ਕਵਰ ਕਵਰ
ਆ ਅੱਗੇ ਕਵਰ ਤੋਂ ਬਿਨਾ ਹੀ ਸੀਗੇ ਇੰਨੇ।
ਨਹੀਂ।
ਹੁਣ ਤਾਂ ਇੱਕ ਹਿਸਾਬ ਦਾ ਇਹਨੂੰ ਕੁਝ ਹੋਇਆ ਨਾ ਤੇ ਸਮਝ ਲੈ ਸਾਨੂੰ ਅਟੈਕ ਹੋ ਗਿਆ। ਹਾਂ, ਜਿੰਨੇ ਫੋਨ ਤੂੰ ਅੱਗੇ ਭੰਨੇ ਆ। ਯੂਨੀਵਰਸਿਟੀ ਜਾਣਾ ਨਾ ਮੁੰਡੇ ਨੇ, ਫਿਰ ਪਤਾ ਲੱਗਿਆ ਆਈਫੋਨ ਲੈ ਲਿਆ।
ਪਤਾ ਤਾਂ ਲੱਗੇ ਵੀ ਫੋਨ ਲਿਆ ਆਇਆ ਹਨਾ।
ਬਸ ਮਨੀ, ਇਹ ਉਤਰਨਾ ਨਹੀਂ ਚਾਹੀਦਾ ਕਵਰ। ਸੁਣ ਗਿਆ? ਸੁਣ ਗਿਆ? ਮੈਨੂੰ ਤੇ ਤੋਂ ਡਰ ਬਹੁਤ ਲੱਗਦਾ, ਤੂੰ ਸਹੀ ਪੁੱਛੇ ਨਾ।
ਆ ਲਓ ਜੀ ਡੱਬਾ ਜੀ।
ਡੱਬਾ ਗਾਬਾ ਮੋਬਾਈਲ ਸਟੋਰ। ਧੰਨਵਾਦ ਭਾਜੀ। ਪਹਿਲਾਂ ਭਾਜੀ ਦਾ thank you ਕਰ।
ਉਧਰ ਕਰਾਓ ਪੇਮੈਂਟ ਥੋੜੀ ਜਿਹੀ।
ਗਾਬਾ ਵਾਲਿਆਂ ਦੇ। ਲੋ ਜੀ, ਖੁਸ਼ੀ ਵੀ ਇਹਦੇ ਮੂੰਹ ਤੋਂ ਇੰਨੀ ਪਤਾ ਨਹੀਂ ਲੱਗਦੀ ਹਨਾ। ਇਹ ਉਦਾਂ ਦਾ ਹੀ ਰਹਿੰਦਾ, ਉਦਾਂ ਦਾ ਹੀ ਰਹਿੰਦਾ, ਉਦਾਂ ਦਾ ਹੀ ਰਹਿੰਦਾ। ਦੇਖ ਲੈ ਇਹੋ ਜਿੱਡੀ ਮਰਜੀ ਪਾਰਟੀ, ਭਾਜੀ ਦੀ ਪਾਰਟੀ ਮਨੀ ਰਾਤ ਨੂੰ ਕਰਦੇ।
ਹੁਣ ਪਾਰਟੀ। ਆਹੋ, ਸਾਡੀ ਪਾਰਟੀ ਕਿੱਥੇ ਆ?
ਤੇ ਆ ਗਿਆ ਜੀ ਮੁੰਡਾ ਆਈਫੋਨ ਲੈ ਕੇ ਘਰ। ਮੈਨੂੰ ਤਾਂ ਪਤਾ ਕਿੱਦਾਂ ਲੱਗੂਗਾ ਵੀ ਇੰਨੇ ਇੰਨੇ ਪੈਸੇ ਫੋਨਾਂ ਤੇ ਨਿਆਣੇ ਲਾ ਦਿੰਦੇ। ਮੈਂ ਹਜੇ ਅੱਜ ਉੱਥੇ ਰਸ਼ ਘੱਟ ਸੀਗਾ, ਉਦਾਂ ਕਹਿੰਦੇ ਰਸ਼ ਬਹੁਤ ਹੁੰਦਾ। ਮੈਂ ਕਹਿੰਦੀ ਸਾਰੀ ਦੁਨੀਆ ਹੀ ਆਈਫੋਨ ਦੁਆਲੇ ਹੋਈ ਹੈ ਨਾ ਮਨੀ। ਹੁਣ ਇਹ ਤੋਂ ਬਾਅਦ ਮੇਰੀ ਵਾਰੀ ਆਈਫੋਨ ਦੀ, ਪਰ ਮੈਂ ਜੇ ਲੈਣਾ, ਮੈਂ ਪਤਾ ਕਿਹੜਾ ਲੈਣਾ? ਔਰੇਂਜ ਕਲਰ ਲੈਣਾ ਮੈਂ। ਮੈਂ ਜਦੋਂ ਮੇਰੇ ਪਤੀ ਦੇਵ ਆਏ ਨਾ ਬਾਹਰੋਂ, ਉਹਨਾਂ ਨੂੰ ਗਿਫਟ ਕਰਨਾ, ਪਰ ਉਹਨਾਂ ਨੂੰ ਬਲੂ ਕਲਰ ਦਾ। ਚੱਲੀਏ, ਮਨੀ ਦੇ ਬਾਬੇ ਨੂੰ ਨਹੀਂ ਲੱਖ ਦੱਸਣਾ ਵੀ 1.5 ਲੱਖ ਦੇ ਲਾਗੇ ਦਾ ਫੋਨ ਆਇਆ। ਤੇ ਬਾਬੇ ਨੇ ਤਾਂ ਰੌਲਾ ਬਹੁਤ ਪਾਉਣਾ। ਲੈਣਾ ਬੁਲਟ ਲੈਣਾ। ਹੁਣ ਤੂੰ ਸਾਨੂੰ ਕਹਿ ਨਹੀਂ ਸਕਦਾ ਅਸੀਂ ਤੇਰਾ ਚਾਅ ਨਹੀਂ ਪੂਰਾ ਕੀਤਾ। ਸਹੀ ਕਿ ਨਹੀਂ? ਦਾਦੀ ਨੂੰ ਦਿਖਾ ਦੀ।
ਓਕੇ। ਮੈਂ
ਵਧਾਈਆਂ ਦੇ ਦੇ ਮੁੰਡੇ ਨੂੰ।
ਮੇਰੇ ਪੁੱਤ ਨੂੰ ਬਾਬਾ ਹੀ ਆ।
ਹੂੰ। ਬਾਪ।
ਚਲੋ ਜੀ, ਮੁੰਡੇ ਦਾ ਉਹ ਸੁਪਨਾ ਪੂਰਾ ਹੋ ਗਿਆ ਆਈਫੋਨ ਦਾ।
ਸਾਰੇ ਸੁਪਨੇ ਪੂਰੇ ਹੁੰਦੇ ਜਾਣੇ ਆ।
ਪੱਗੂ, ਪੱਗੂ, ਮਨੀ ਕੋਲੋਂ ਪਾਰਟੀ ਲੈ, ਆਈਫੋਨ ਲੈ ਕੇ ਆਇਆ ਹੈ, ਪਾਰਟੀ ਲੈ।
ਸੋਨੂੰ ਗਿਆ ਸੀ ਨਾ।
ਆਹੋ, ਉਹਨਾਂ ਦਾ ਕਾਰਡ ਯੂਜ਼ ਕੀਤਾ ਸੀ। ਹੈਂ? ਮਨੀ ਆਈਫੋਨ ਲੈ ਕੇ ਆਇਆ।
ਖੇ ਉਹ ਵੀ ਗੱਲਾਂ ਕਰਦੀ ਆ।
ਚੀਜੀ ਲੈ ਇਹਦੇ ਕੋਲ। ਤੂੰ ਕਹਿ ਮੈਨੂੰ ਪਾਰਟੀ ਦੇ। ਹੈਂ?
ਮਨੀ ਨੂੰ ਦੇਖ।
ਲੈਣੀ ਪਾਰਟੀ? ਤੂੰ ਕਹਿ ਪਾਰਟੀ ਦੇ ਮੈਨੂੰ ਆਈਫੋਨ ਦੀ।
ਦੇਖ।
ਹੈਂ?
ਦੇਖ।